ਨਹੀਂ, ਆ ਟਾਇਰ ਪੱਟੇ ਇਹਦਾ।
ਹਾਂ। ਨਹੀਂ, ਟਾਇਰ ਟੂਰ ਆਪਣੀ ਤਾਂ ਨਿਗਾਹ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਦੀਆਂ, ਜਿੱਥੇ ਇੱਕ ਗੱਡੀ, ਇੱਕ ਕਾਰ i20 ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ। ਚੰਦ ਹੀ ਪਲ ਪਹਿਲਾਂ, ਕੁਝ ਹੀ ਸਮਾਂ ਪਹਿਲਾਂ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਫਲਾਈਓਵਰ ਤੋਂ ਇਹ ਕਾਰ ਜਿਹੜੀ ਹੈ ਇਹ ਨੀਚੇ ਉਤਰ ਰਹੀ ਸੀ ਅਤੇ ਉਸ ਤੋਂ ਬਾਅਦ ਜੋ ਇਹ ਰਜਬਾਹਾ ਹੈਗਾ, ਇਸ ਦੇ ਵਿੱਚ ਇਹ ਕਾਰ ਜਾ ਕੇ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਾਂ ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇੱਥੇ ਜਿਹੜੇ ਲੋਕ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇੱਥੇ ਸੀ ਬਾਈ ਜੀ?
ਆ ਮੌਕੇ ਤੇ ਮੈਂ ਤਾਂ ਇੱਥੇ ਖਲੋਤਾ ਹਾਂ।
ਅੱਛਾ, ਕੀ ਹੋਇਆ ਕੀ ਹੈ?
ਇੱਥੇ ਮੁੜਨਾ ਹੁੰਦਾ ਸੀ ਇੱਕ।
ਅੱਛਾ ਜੀ।
ਰੱਬ ਜਾਣੇ ਵੀ ਇੱਕ ਤੇ ਧਿਆਨ ਨਹੀਂ ਲੱਗੇ, ਯਕਦਮ ਇਹਨਾਂ ਬ੍ਰੇਕ ਲਾਈ ਆ ਤੇ ਗੱਡੀ ਘੁੰਮ ਗਈ ਆ। ਇਹਨੇ ਛੱਡੀ ਤਾਂ ਉਹ ਅੜ ਗਈ, ਗੱਡੀ ਤਾਂ ਇੰਨੀ ਉੱਚੀ ਹੋ ਕੇ ਡਿੱਗੀ ਏ ਇਹ ਉਹ ਨਾਲ ਦਾ ਗੱਡੀ ਨਹਿਰੋਂ ਪਾਰ ਜਾਣੀ ਸੀ।
ਅੱਛਾ, ਸਪੀਡ ਤੇ ਸੀ?
ਇੰਨੀ ਜ਼ਿਆਦਾ, ਹਾਂ, ਉਹ ਬਹੁਤ ਸਪੀਡ ਤੇ ਸੀ।
ਕਾਰ ਬਹੁਤ ਸਪੀਡ ਤੇ।
ਉਹ ਦੇਖੋ ਤੇ ਟਾਇਰ ਕਿੱਥੇ, ਉਹ ਦੇਖੋ ਗੱਡੀ ਕਿੰਨੀ ਰੋਂਗ ਸਾਈਡ ਗਈ ਆ। ਉੱਥੋਂ ਇਹਨੇ ਬ੍ਰੇਕ ਮਾਰੀ, ਗੱਡੀ ਘੁੰਮ ਗਈ, ਇੱਥੇ ਆ ਗਈ। ਉਹ ਛੱਡੀ ਇਹਨੇ, ਫੇਰ ਸਿੱਧੀ ਗੱਡੀ ਡਿੱਗਦੀ ਵਾਹਣ ਚ।
ਇਹ ਕਿੰਨੇ ਲੋਕ ਸੀ ਇਹਦੇ ਚ?
ਦੋ ਜਣੇ।
ਦੋ ਜਣੇ ਸੀਗੇ।
ਆਹ ਮੁੰਡੇ ਜੇ।
ਲੱਗੀਆਂ ਸੱਟਾਂ ਫੇਟਾਂ ਉਹਨਾਂ ਦੇ ਕਿ ਬਚ ਗਏ?
ਨਹੀਂ, ਚਲੇ ਗਏ ਉਹ।
ਤੇ ਤੁਸੀਂ ਹੈਗੇ ਸੀ ਇੱਥੇ ਮੌਕੇ ਤੇ? ਕੀ ਹੋਇਆ ਕਿੱਦਾਂ?
ਬਸ ਇੱਥੋਂ ਹੀ ਗੱਡੀ ਉਹਨਾਂ ਕੋਲ ਆਊਟ ਆਫ ਕੰਟਰੋਲ ਹੈ, ਇਹਦੇ ਤੋਂ ਨੀਚੇ ਹੁੰਦੇ ਆ ਤੇ ਇੱਕ ਪੋਲ ਲੱਗਿਆ ਹੋਇਆ ਸੀ। ਪੋਲ ਨੂੰ ਤੋੜਦੇ ਹੋਏ ਗੱਡੀ ਆ ਇੱਥੇ ਸਾਹਮਣੇ ਆ ਗਈ।
ਵੜ ਗਈ ਨਹਿਰ ਚ।
ਨਹਿਰ 'ਚ ਵੜ ਗਈ।
ਏਅਰ ਬੈਗ ਖੁੱਲਣ ਕਰਕੇ ਦੋਨੋਂ ਬੰਦੇ ਬਚ ਗਏ ਆ।
ਏਅਰ ਬੈਗ ਖੁੱਲੇ ਆ ਤਾਂ ਬਚ ਗਏ।
ਤਾਂ ਹੀ ਬਚੇ ਹੈਗੇ ਉਹਨਾਂ।
ਤਾਂ ਦੱਸ ਦਈਏ ਕਿ ਇਹ ਗੱਡੀ ਹੈ ਸਾਹਮਣੇ ਦਿਖਾਈ ਦੇ ਰਹੀ ਹੈ, ਤਸਵੀਰਾਂ ਫਲਾਈਓਵਰ ਦੀ ਹੈ, ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹਾਦਸਾ ਕਿੱਡਾ ਜ਼ਬਰਦਸਤ ਸੀ, ਇੱਥੋਂ ਤਸਵੀਰਾਂ ਤੋਂ ਅੰਦਾਜ਼ਾ ਲਗਾਓ ਕਿ ਇਸ ਦਰਖਤ ਦੇ ਵਿੱਚ ਵੱਜਣ ਤੋਂ ਬਾਅਦ ਕਾਰ ਜਿਹੜੀ ਹੈ ਇੱਥੋਂ ਉੱਡ ਕੇ ਅੱਗੇ ਜਾਂਦੀ ਹੈ। ਇੱਥੇ ਪੋਲ ਲੱਗਾ ਹੋਇਆ, ਪੋਲ ਨੂੰ ਵੀ ਪੁੱਟ ਦਿੰਦੀ ਹੈ। ਤਾਂ ਕਿੰਨੀ ਜ਼ਿਆਦਾ ਸਪੀਡ ਹੋਏਗੀ ਇਹਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਉਸ ਤੋਂ ਬਾਅਦ ਇਹ ਕਾਰ ਜਿਹੜੀ ਹੈ, ਆਹ ਪੋਲ ਹੈ, ਇਸ ਪੋਲ ਨੂੰ ਵੀ ਪੁੱਟ ਦਿੰਦੀ ਆ, ਨੰਬਰ ਪਲੇਟ ਹੈ ਕਾਰ ਦੀ। ਤਾਂ ਉਸ ਤੋਂ ਬਾਅਦ ਜਾ ਕੇ ਜਿਹੜਾ ਇਹ ਇਸ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਦੋ ਲੋਕ ਸਵਾਰ ਸਨ। ਕਿੱਥੋਂ ਤੱਕ ਇਹ ਕਾਰ ਗਈ ਆ, ਉਹ ਦਿਖਾਈ ਦੇ ਰਹੀਆਂ ਤਸਵੀਰਾਂ। ਤਾਂ ਦੋ ਲੋਕ ਇਸ ਦੇ ਵਿੱਚ ਸਵਾਰ ਸਨ ਜੋ ਹੁਣ ਜਿਨ੍ਹਾਂ ਨੂੰ ਕਿ ਹਸਪੀਟਲ ਲਿਜਾਇਆ ਗਿਆ ਇਲਾਜ ਦੇ ਲਈ। ਤਾਂ ਇਹ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਦੀਆਂ, ਜਿੱਥੇ ਇਹ ਕਾਰ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਓਵਰ ਸਪੀਡ ਸੀ, ਅੱਗੇ ਕੋਈ ਮੋਟਰਸਾਈਕਲ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਇਹ ਕਾਰ ਜਿਹੜੀ ਹੈ ਰੋਡ ਤੋਂ ਥੱਲੇ ਉਤਰ ਗਈ ਹੈ। ਤਾਂ ਹਾਦਸੇ ਦਾ ਸ਼ਿਕਾਰ, ਤੁਸੀਂ ਹੈਗੇ ਸੀ ਉਦੋਂ? ਵੇਖਿਆ ਤੁਸੀਂ?
ਨਹੀਂ, ਮੈਂ ਬਾਅਦ ਵਿੱਚ ਆਇਆ।
ਪਤਾ ਲੱਗਿਆ ਕੀ ਹੋਇਆ ਕੀ ਹੈ ਇਹ?
ਕਹਿੰਦੇ ਛੋਟੀ ਜਿਹੀ ਉਮਰ ਦੇ ਮੁੰਡੇ ਸੀ ਦੋ ਜਣੇ।
ਛੋਟੀ ਉਮਰ ਦੇ।
ਗੱਡੀ ਕੰਟਰੋਲ ਨਹੀਂ ਉਹਨਾਂ ਤੋਂ ਹੋਈ।
ਸਪੀਡ ਜ਼ਿਆਦਾ ਸੀ।
ਸਪੀਡ ਜ਼ਿਆਦਾ ਸੀ, ਕਿਉਂਕਿ i20 ਗੱਡੀ ਅੱਗੇ ਵੀ ਇੱਥੇ ਜਲਾਲਾਬਾਦ ਪੁਲ ਤੇ ਹੋਇਆ ਸੀ।
ਹਾਂ।
ਇਹ ਗੱਡੀ ਨਾ ਕੰਟਰੋਲ 'ਚ ਨਹੀਂ ਹੁੰਦੀ।
ਹਾਂ।
ਜ਼ਿਆਦਾ ਭਜਾਉਣ ਨਾਲ ਇਹ ਕੰਮ ਹੋਇਆ।
ਹਾਂ, ਤਾਂ ਦੱਸ ਦਈਏ ਕਿ ਪਹਿਲਾਂ ਵੀ ਇਸੇ ਪੁਲ ਤੇ ਹੀ ਇੱਕ ਵਾਰੀ ਹਾਦਸਾ ਹੋਇਆ ਸੀ, i20 ਸੀ ਉਦੋਂ ਵੀ। ਉਦੋਂ ਵੀ ਬਾਈ i20 ਸੀ, ਹਨਾ?
ਉਹ ਤੇ ਵੱਜੀ, ਉਹ ਲੈਂਦਾ ਪੁਲ ਹੀ।
ਹਾਂ, ਤੇ ਇਹ ਜ਼ਿਆਦਾ ਸਪੀਡ ਸੀ।
ਉਹ ਯਾਰ ਤੁਹਾਨੂੰ ਦੱਸਾਂ, ਪਿੱਛੋਂ ਆਇਆ, ਇਹਨੇ ਬ੍ਰੇਕ ਗੱਡੀ ਤੋਂ ਮਾਰੀ ਨਾ, ਗੱਡੀ ਘੁੰਮ ਗਈ। ਇੱਥੇ ਨੇ ਬ੍ਰੇਕ ਛੱਡੀ ਆ ਤੇ ਇਹਦੇ ਵਿੱਚ ਵੜ ਗਈ।
ਹਾਂ।
ਇੱਥੋਂ ਬਾਅਦ ਛਾਲ ਮਾਰੀ ਫਿਰ ਗੱਡੀ ਨੇ।
ਇੱਥੋਂ ਆਹ ਇੱਥੇ ਸਾਰਾ ਕੁਝ ਪੁੱਟਤਾ, ਹਨਾ?
ਆ ਇੱਥੋਂ ਪੱਟ ਕੇ ਆ ਇਹਨੇ ਬਚਾਤਾ, ਗੱਡੀ ਸਲੋ ਹੋ ਗਈ।
ਹਾਂ।
ਤੇ ਨਹੀਂ ਤੇ ਗੱਡੀ ਨਹਿਰੋਂ ਪਾਰ ਜਾਣੀ ਸੀ। ਇੰਨੀ ਗੱਡੀ ਉੱਚੀ ਬੁੜਕੀ ਆ।
ਹਾਂ।
ਇਹ ਸਪੀਡ ਮੋਟਰਸਾਈਕਲ ਮਰ ਜਾਣਾ ਜੇ ਮੋਟਰਸਾਈਕਲ ਨਾ ਬਚਾਉਂਦੇ ਤਾਂ।
ਮੋਟਰਸਾਈਕਲ ਵਾਲੇ ਨੂੰ ਬਚਾਉਂਦੇ ਹੋਏ ਕੰਟਰੋਲ ਤੋਂ ਬਾਹਰ ਹੋ ਗਈ।
ਬਚਿਆ ਮੁੰਡਾ ਹੀ ਉਹ ਵੀ 15 ਕੁ ਸਾਲਾਂ ਦਾ। ਐਕਸੀਡੈਂਟ ਹੋਇਆ? ਨਹੀਂ, ਬਚਾਅ ਹੋ ਗਿਆ, ਕਾਰ ਡਿੱਗ ਪਈ ਆ।
ਤਾਂ ਬਿਲਕੁਲ ਦੱਸ ਦਈਏ ਕਿ ਹਾਦਸੇ ਦੀਆਂ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ, ਜਿੱਥੇ ਇੱਕ ਕਾਰ ਜਿਹੜੀ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਛੋਟੀ ਉਮਰ ਦੇ ਬੱਚੇ ਸਨ ਦੋ ਜੋ ਕਾਰ ਚਲਾ ਰਹੇ ਸਨ ਅਤੇ ਕਾਰ ਜਿਹੜੀ ਹੈ ਸਪੀਡ ਤੇ ਸੀ ਔਰ ਇਸੇ ਦੌਰਾਨ ਜਿਹੜਾ ਹੈਗਾ ਹਾਦਸਾ ਵਾਪਰਿਆ ਔਰ ਇੱਕ ਮੋਟਰਸਾਈਕਲ ਨੂੰ ਬਚਾਉਂਦੇ ਹੋਏ ਕਾਰ ਜਿਹੜੀ ਹੈ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਇੱਥੇ ਜੋ ਨਹਿਰ ਹੈ, ਰਜਬਾਹਾ ਹੈਗਾ, ਇਸ ਦੇ ਵਿੱਚ। ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ, ਹਾਦਸਾ ਵਾਪਰਿਆ ਹੈ। ਓਵਰ ਸਪੀਡ ਕਾਰ ਸੀ ਔਰ ਬ੍ਰੇਕ ਲਗਾਈ ਜਦ ਇੱਕ ਵਹੀਕਲ ਨੂੰ, ਕਿਸੇ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਿਹੜੀ ਕਾਰ ਹੈ ਉਹ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਹੈ ਇੱਥੇ ਨਹਿਰ ਦੇ ਵਿੱਚ ਆ ਕੇ ਕਾਰ ਜਿਹੜੀ ਹੈ ਉਹ ਗਿਰ ਜਾਂਦੀ ਹੈ। ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਪੁਲ ਤੇ ਹੀ ਕੁਝ ਚਿਰ ਪਹਿਲਾਂ ਇੱਕ ਹੋਰ ਹਾਦਸਾ ਵਾਪਰਿਆ ਸੀ, ਉਹ ਵੀ ਗੱਡੀ i20 ਸੀ। ਤਾਂ ਕਿਤੇ ਨਾ ਕਿਤੇ ਸਪੀਡ ਜਿਹੜੀ ਹੈ ਉਹ ਵੀ ਕਾਰਨ ਬਣਦੀ ਹੈ। ਔਰ ਇਹ ਹਾਦਸੇ ਤੋਂ ਬਾਅਦ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਕੁਝ ਹੀ ਪਲ ਪਹਿਲਾਂ ਜਿਹੜਾ ਇਹ ਹਾਦਸਾ ਵਾਪਰਿਆ ਫਲਾਈਓਵਰ ਤੇ, ਓਵਰ ਸਪੀਡ ਜਿਹੜਾ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਔਰ ਦੋ ਲੋਕ ਜਿਹੜਾ ਇਸ ਗੱਡੀ ਨੂੰ ਚਲਾ ਰਹੇ ਸਨ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਫਿਲਹਾਲ ਜੋ ਇਸ ਗੱਡੀ ਨੂੰ ਚਲਾ ਰਹੇ ਸਨ, ਉਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਜਲਾਲਾਬਾਦ ਵਿਖੇ ਲਿਜਾਇਆ ਗਿਆ। ਤਸਵੀਰਾਂ ਤੁਹਾਨੂੰ ਜਿਹੜਾ ਹੈ ਉਹ ਮੌਕੇ ਤੋਂ ਲਾਈਵ ਇਸ ਸਮੇਂ ਅਸੀਂ ਦਿਖਾ ਰਹੇ ਹਾਂ।